ਅੱਜ ਭਾਵੇਂ ਅਸੀਂ 21ਵੀਂ ਸਦੀ ਦੇ ਸਾਇੰਸ ਦੇ ਯੁੱਗ ਵਿੱਚ ਜੀ ਰਹੇ ਹਾਂ, ਮੌਸਮ ਦੀ ਪਲ ਪਲ ਦੀ ਜਾਣਕਾਰੀ ਭਾਵੇਂ ਸਾਡੇ ਫੋਨਾਂ ਵਿੱਚ ਮੌਜੂਦ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੁਦਰਤ ਦੇ ਵਰਤਾਰੇ ਤੋਂ ਬੇਬਸ ਮਨੁੱਖ ਨੂੰ ਪੁਰਾਤਨ ਮਿੱਥਾਂ ਤੇ ਮਨੌਤਾਂ ਦਾ ਸਹਾਰਾ ਲੈਣਾ ਹੀ ਪੈਂਦਾ ਹੈ। ਇਸੇ ਤਰ੍ਹਾਂ ਅੱਜ ਸਾਹਨੇਵਾਲ ਵਿਖੇ ਕਹਿਰ ਦੀ ਗਰਮੀ ਤੋਂ ਨਿਜਾਤ ਪਾਉਣ ਲਈ ਅਤੇ ਮੀਂਹ ਪਵਾਉਣ ਲਈ ਇੰਦਰ ਦੇਵਤੇ ਨੂੰ ਖੁਸ਼ ਕਰਨ ਖਾਤਰ ਬੀਬੀਆਂ ਵੱਲੋਂ ਇਕੱਠੇ ਹੋ ਕੇ ਗੁੱਡੀ ਫੂਕੀ ਗਈ। ਮੀਂਹ ਦੀ ਔੜ ਲੱਗਣ ਕਾਰਨ ਮੀਂਹ ਪਵਾਉਣ ਲਈ ਪਿੰਡਾਂ ਦੀਆਂ ਕੁੜੀਆਂ ਤੇ ਔਰਤਾਂ ਨੇ ਇਕੱਠੀਆਂ ਹੋ ਕੇ ਘਾਹ ਫੂਸ ਦੀ ਗੁੱਡੀ ਬਣਾ ਕੇ ਉਸ ਦਾ ਬਕਾਇਦਾ ਹਾਰ ਸ਼ਿੰਗਾਰ ਕੀਤਾ ਗਿਆ ਅਤੇ ਉਸ ਨੂੰ ਅਰਥੀ ਤੇ ਲਿਟਾ ਕੇ ਸ਼ਮਸ਼ਾਨ ਘਾਟ ਵੱਲ ਮਜ਼ਲ ਦੇ ਰੂਪ ਵਿੱਚ ਲਿਜਾਇਆ ਗਿਆ ਅਤੇ ਗੁੱਡੀ ਦਾ ਪਿੱਟ ਸਿਆਪਾ ਕੀਤਾ ਗਿਆ। ਹਾਏ ਗੁੱਡੀ ਮਰ ਗਈ, ਹਾਏ ਗੁੱਡੀ ਮਰ ਗਈ ਦੇ ਵੈਣ ਪਾਏ ਗਏ। ਇਸ ਤੋਂ ਇਲਾਵਾ ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜ਼ੋਰੋ ਜ਼ੋਰ ਦੇ ਅਲਾਪ ਗਾਏ ਗਏ। ਇਸ ਮੌਕੇ ਗੁੱਡੀ ਨੂੰ ਸਿਵੇ ਤੇ ਲਟਾ ਕੇ ਫੂਕ ਦਿੱਤਾ। ਇੱਕ ਵਾਰ ਫਿਰ ਪੁਰਾਤਨ ਸਮੇਂ ਦੇ ਰੀਤੀ ਰਿਵਾਜ ਤੋਂ ਨਵੀਂ ਪੀੜ੍ਹੀ ਨੂੰ ਜਾਣੂ ਹੋਣ ਦਾ ਸਬੱਬ ਬਣਿਆ। ਪੁਰਾਤਨ ਸਮੇਂ ਵਿੱਚ ਪੰਜਾਬ ਦੇ ਪਿੰਡਾਂ ਵਿੱਚ ਆਮ ਤੌਰ ਤੇ ਜਦੋਂ ਮੀਂਹ ਨਾ ਪੈਣ ਕਾਰਨ ਔੜ ਲੱਗਦੀ ਸੀ, ਤਾਂ ਇੰਦਰ ਦੇਵਤੇ ਨੂੰ ਖੁਸ਼ ਕਰਨ ਲਈ ਪਿੰਡ ਦੀਆਂ ਕੁੜੀਆਂ ਗੁੱਡੀ ਬਣਾ ਕੇ ਉਸ ਦਾ ਪਿੱਟ ਸਿਆਪਾ ਕਰਦੀਆਂ, ਕੱਚੇ ਪਹੀਆਂ ਤੇ ਅੱਡੀਆਂ ਰਗੜ ਕੇ ਪਿੱਟ ਸਿਆਪਾ ਕਰਦੀਆਂ ਸਨ ਤੇ ਗੁੱਡੀ ਫੂਕਦੀਆਂ ਸਨ। ਇਸ ਆਤਮ ਵਿਸ਼ਵਾਸ ਨਾਲ ਕੁੜੀਆਂ ਮਾਤਾਵਾਂ ਗੁੱਡੀ ਫੂਕਦੀਆਂ ਤਾਂ ਬਹੁਤ ਸਾਰੇ ਪਿੰਡਾਂ 'ਚ ਸ਼ਾਮ ਤੱਕ ਜਾਂ ਅਗਲੇ ਦਿਨ ਮੀਂਹ ਪੈ ਵੀ ਜਾਂਦਾ ਸੀ। ਪੁਰਾਤਨ ਵਿਰਸੇ ਨਾਲ ਜੁੜੇ ਰੀਤੀ ਰਿਵਾਜ ਅੱਜ ਜਿਉਂਦੇ ਕਰਨ ਦੀ ਲੋੜ ਹੈ। ਪਰੰਤੂ ਜਿਵੇਂ ਜਿਵੇਂ ਤਰੱਕੀ ਕਰਦੇ ਗਏ, 90 ਦੇ ਦਹਾਕੇ ਦੇ ਅਖੀਰ ਤੱਕ ਇਹ ਰੀਤੀ ਰਿਵਾਜ ਹੌਲੀ ਹੌਲੀ ਪੰਜਾਬ ਦੇ ਪਿੰਡਾਂ ਵਿੱਚੋਂ ਅਲੋਪ ਹੋ ਗਏ। ਇਸੇ ਤਰ੍ਹਾਂ ਸਾਹਨੇਵਾਲ ਦੀਆਂ ਬੀਬੀਆਂ ਭੈਣਾਂ ਵੱਲੋਂ ਗੁੱਡੀ ਫੂਕ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਉਪਰਾਲਾ ਕੀਤਾ ਗਿਆ। ਇਸ ਮੌਕੇ ਤੇ ਰੇਨੂ ਸਾਹੀ, ਕਾਜਲ ਸ਼ਰਮਾ, ਨੀਲਮ ਰਾਣੀ, ਸੁਨੀਤਾ ਰਾਣੀ, ਸਸੀ ਮੈਡਮ, ਸੀਤਾ ਦੇਵੀ, ਕਾਂਤਾ ਰਾਣੀ, ਅੰਮ੍ਰਿਤ ਕੌਰ, ਮਹਿਕ ਦੱਤ, ਰੇਨੂ ਸ਼ਰਮਾ, ਕੁਲਦੀਪ ਸਿੰਘ ਤੇ ਹੋਰ ਹਾਜ਼ਰ ਸਨ।